ਵਾਹਿਗੁਰੂ ਸਾਹਿਬ ਜੀਉ ਚੌਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਜੀ ਦਸਵੀਂ ਕਬੀਓ ਬਾਚ ਬੇਨਤੀ ਚੌਪਈ ਹਮਰੀ ਕਰੂ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਹੋ ਆਪ ਹਾਥ ਦੈ ਮੋਹ ਬਚਾਵੋ ਸੁਖਿ ਵਸੈ ਮੋਰ ਪਰਿਵਾਰਾ ਸਿਵਕ ਸਿਖ ਸਬੈ ਕਰਤਾਰਾ ਮੋਰ ਛਾਨਜ ਕਰਦੈ ਕਰਿਆ ਸਬੈ ਰਣ ਕੋ ਆਇ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸਾਡ ਕੋਈ ਅਬਰਨਾ ਧਿਆਉ ਜੋ ਬਰਚਹੁ ਸੋ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹੱਥ ਦੇ ਮੁਜੇ ਉਬਰੇ ਮਰਣ ਕਾਲ ਕਾ ਤ੍ਰਾਸ ਨੇ ਬਰਿਆ ਹੁ ਜੋ ਸਰਾ ਹਮਾਰੇ ਪਛਾ ਸਰਿਆ ਸੋਜ ਜੂ ਕਰੇ ਹੋ ਰਛਾ ਰਾਖ ਲਿਹੁ ਮੋਹਿ ਰਖਣ ਹਾਰੇ ਸਾਹਿਬ ਸੰਸਹ ਹੈ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮ ਹੋ ਪ੍ਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ ਸਗਨ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੂ ਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨੇ ਉਪਜਾਇਓ ਆਦੰਤੇ ਕੇ ਅਵਤਾਰਾ ਸੁਏ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸકલ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸ਼ਤਰਨ ਕੋ ਪਨਮੋ ਬਦ ਕੀਓ ਘਾਟ ਘਟ ਕੇ ਅੰਤਰ ਕੀ ਜਾਨਤ ਭਲੇ ਗੁਰੂ ਕੀ ਪੀਰ ਪਛਾਨਤ ਚੀਟੀ ਤੇ ਕੁੰਚਰਿਆ ਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੇ ਪੇਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬੇਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰ ਜਬ ਆਕਰਖ ਕਰਤ ਹੋ ਕਬਹੁ ਤੁਮ ਮੈ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਧਾਰੇ ਆਪ ਆਪਣੇ ਬੂਝ ਉਚਾਰੇ ਤੁਮ ਸਭ ਹਿਤੇ ਰਹਤ ਨਿਰਾਲਮ ਜਾਣਤ ਵੇਦ ਭੇਦ ਅਰ ਆਲਮ ਨਰੰਕਰ ਨ੍ਰਿਪਕਰ ਨਰਲਾੰਬਵਾਦ ਅਨੀਲ ਅਨਾਦ ਅਸੰਭ ਤਾਕਾ ਮੂੜੇ ਉਚਾਰਤ ਭੇਡਾ ਜਾ ਕੋ ਭੇਵ ਨ ਪਾਵਤ ਵੇਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਰੰਕਰ ਕਾ ਚਿਨਤ ਨਹਿ ਪਿਵ ਆਪੇ ਆਪੁ ਨੇ ਬੁਧ ਹੈ ਜੇਤੀ ਬਰਣਤ ਭਿੰਨ ਭਿੰਨ ਤੋ ਹੈ ਤੇਤੀ ਤੁਮਰਾ ਅਖਾ ਨ ਜਾਏ ਪਸਾਰਾ ਕਹਿ ਵਿਦਸ ਜਾ ਪ੍ਰਥਮ ਸੰਸਾਰਾ ਇਕ ਰੂਪੇ ਅਨੂਪਸ ਰੂਪ ਅਰੰਕ ਭਯੋ ਰਾਵ ਕਹਿ ਭੂਪਾ ਅੰਡਜ ਜਿਰਜ ਸਿਤਜ ਕੀਨੀ ਉਤਪਜ ਖਾਨ ਬੋਹਰ ਰਚਦੀਨੀ ਕਹੋ ਫੂਲ ਰਾਜਾ ਹਵੇ ਬੈਠਾ ਕਹੋ ਸਿਮਟ ਭਇਓ ਸ਼ੰਕਰ ਆਇਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਪ ਭਵ ਆਦਿ ਜੁਗਾਦ ਸਰੂਪ ਸਯੰਭਾਵ ਆ ਬ੍ਰਿਛਾ ਮੇਰੀ ਤੁਮ ਕਰੋ ਸਿਖ ਉਬਾਰ ਅਸ ਸੰਗ੍ਰੋਹ दुष्ट जते उठवत उत पता सकल मरेश करूरण कहता जिया सुजत शरणी परे तिनके दुष्ट दुखत होवे मरे पुरख जवन पग परे तिहारे तिनके तुम संकट सब टारे जो कल को एक बार तिहए है तके काल निकट न एहै ਰਜਾ ਹੋਏ ਤਹੇ ਸਭ ਕਾਲਾ ਦੁਸ਼ਟ ਅਰੇਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾ ਕੇ ਤਾਪ ਤਨਕ ਮੈਂ ਹਰੇ ਹੋ ਰਿੱਧ ਸਿਧ ਕਰਮ ਸਭ ਹੋਈ ਦੁਸ਼ਟ ਸਾਸ਼ਵ ਸਕੇ ਨਾ ਕੋਈ ਇੱਕ ਵਾਰ ਜਨ ਤਮੈ ਸੰਭਾਰ ਅਕਾਲ ਫਾਸਤੇ ਤਾਹਿ ਉਬਾਰਾ ਜਨ ਨਰਨਾਮ ਤਿਹਾਰੂ ਕਹਾ ਦਰਗ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤਿਹਾਰੀ ਆਪ ਹਾਥ ਦੇ ਲੇਹੁ ਬਾਰੀ ਸਰਬ ਧਰਮੋ ਹੋ ਸਹਾਈ ਦੁਸ਼ਟ ਦੋਖ ਤੇ ਲੇਹੁ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਬਤ ਹੈ ਪਾਤਸ਼ਾਹੀ ਦਸਵੀਂ ਕਬੀ ਉਬਾਚ ਬੇਨਤੀ ਚੌਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੇ ਇਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਵੇ ਤੁਮਕਾਬ ਹੋਇਆ ਪਹਾਥ ਦੈਮ ਹੈ ਵਿਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰ ਮੋਰ ਛਾਲਜ ਕਰ ਦੇ ਕਰੇ ਸਭ ਬੈਰਨ ਕੋ ਆਜ ਸੰਗ੍ਰਹਿ ਹੈ ਪੂਰਨ ਹੋਏ ਹਮਾਰੇ ਐਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਬਰ ਨਾ ਧਿਆਉਂ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿਖਾ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਥ ਦੇ ਮੁਝੇ ਬਰੇ ਮਰਨ ਕਾਲ ਕਾ ਤਰਾਸ ਨਿਵਰੇ ਹੁਜ ਸਰਾ ਹਮਾਰੇ ਪਛਾ ਸ੍ਰੀ ਅਸਤੁਜ ਜੂ ਕਰਿਓ ਰਚਾ ਰਾਖ ਲਿਹੁ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਪ੍ਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ जमन काल योगी शिव के ओ वेद राज ब्रह्मा जू थे यो जमन काल सब लोक स्वारा नमस्कार है तहे हमारा जमन काल सब जगत बनायो देव दैत जशन उपजायो आदि अंत के अवतार सुई गुरु समझो हो हमारा ਨਮਿਸ਼ਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਧਿਓ ਸ਼ਤਰਣ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੇ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਆਸੂਲਾ ਸਭ ਪਰਿ ਤੇ ਪਾ ਦ੍ਰਿਸ਼ਟਿ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਨੇ ਜਬ ਉਦਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਕਬ ਦੇਹ ਅਪਾਰ ਜਬ ਅਕਰਖ ਕਰਤ ਹੋ ਕਬ ਤੁਮ ਮੈਂ ਮਿਲਤ ਦੇਹ ਦਰਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਵਤਾਰੈ ਆਪਿ ਆਪੁ ਨੀ ਬੂਝਿ ਉਚਾਰੇ ਤੁਮ ਸਭੇ ਤੇ ਰਹਤ ਨਿਰਾਲਮ ਜਾਨਤ ਵੇਦ ਭੇਦ ਅਰਿਆਲਮ ਨਰੰਕਾਰ ਨਿਰਭਕਾਰ ਨਿਰਨਾਭ ਆਦ ਅਨੀਨ ਅਨਾਦ ਅਸੰਭੋ ਤਾਕਾ ਮੂੜੇ ਚਾਰਤ ਭੇਦ ਜਾ ਕੋ ਭੇਵ ਨ ਭਾਵਤ ਬਿਦਾ ਤਾਕੋ ਕਰ ਪਾਹਨੇ ਅਨੁਮਾਨਤ ਮਹਾ ਮੂੜ ਕਸ਼ ਭੇਦ ਨ ਜਾਨਤ महादेव को कहत सदा शिव निरंकार का चिन्हत नह पेव आप अपने बुध है जेती ब्रणत भिन्न भिन्न तो है तेती तुम्हारा जा जा खान जाय पसारा कह वेद सदा प्रथम संसार एकै रूप अनूप स्वरूप रंग भयो राव कहीं भूपा अंडज जेरज सेतज कीनी उत्पत्ति खान बहर रच दीनी कहु बोलराज वे बैठा कहूं सिमट भयो शंकर अकैठा सगरी श्रेष्ठ दिखाय चंपावो याद जुगाद सरूप स्वयं भाव अबर छ मेरे तुम करो सिखो बार व सिख संग रो दृष्ट जीते उठवत उत्पाता सगले म्लेश करो रण काता ਜੇ ਆ ਸੁਜ ਤਵ ਸਰਣੀ ਪਰੇ ਤਨ ਕੇ ਦੁਸ਼ਟ ਦੁਖ ਤੁ ਹੋਇ ਮਰੇ ਪੁਰਖ ਜਵਨ ਪਗ ਪ੍ਰੇਤ ਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾ ਕੇ ਕਾਲ ਨਿਕਟ ਨਹਿ ਐ ਰਛਾ ਹੋਇ ਤਹੇ ਸਭ ਕਾਲਾ ਦੁਸ਼ਟ ਅਰੇਸ਼ਟ ਟਰੇ ਤਤ ਕਾਲਾ ਕ੍ਰੇਪ ਦ੍ਰਿਸ਼ਟ ਤਨ ਜਾਹੇ ਨੇ ਹਰਿ ਹੋ ਤਾ ਕੇ ਤਾਪ ਤਨ ਕਮੈ ਹਰਿ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਸ਼ਾਸਵ ਸਕੇ ਨ ਕੋਈ ਇੱਕ ਬਾਰ ਜント ਮੈਂ ਸਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿੰਨ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤੇ ਹਾਰੀ ਆਪ ਹੱਥ ਦੈ ਲੈ ਹੋ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀ ਬਾਚ ਬੇਨਤੀ ਚੌਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਜਿਤ ਕੇ ਇੱਛਾ ਤਵ ਚਰਨਨ ਮਨ ਰਹੇ ਹਮਾਰੇ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਬੈ ਤੋਂ ਕਾਗ ਹੋਇ ਆਪ ਹੱਥ ਦੇ ਮੁਹਬ ਚਾ ਬੋ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰ ਮੋਰ ਛਾਂ ਨਿਜ ਕਰਦੇ ਕਰਿਐ ਸਬੈ ਰਣ ਕੋ ਆਜ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੇ ਰਹਿ ਪਿਆਸਾ ਤੁਮ ਛਾੜ ਕੋਈ ਅਵਰਣਾ ਧਿਉ ਜੋ ਬ੍ਰਚ ਹਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀਏ ਹੈ ਚੁਨ ਚੁਨ ਸਤਰ ਹਮਾਰੇ ਮਾਰੀਏ ਹੈ ਆਪ ਹਾਥ ਦੇ ਮੁਜਬਰੇ ਅਮਰਨ ਕਾਲ ਕਾ ਤਰਾ ਸਨੇਵਰੀਐ ਹਉ ਜੋ ਸਰਾ ਹਮਾਰੇ ਪਛਾ ਸਰੀਐ ਸੋ ਜੇ ਜੂ ਕਰੇ ਹੋ ਰਖਾ ਰੱਖ ਲਿਓ ਮੋਇ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਆਤਮ ਹੋ ਪ੍ਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪ ਧਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ 베ਦ ਰਾਜ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾ ਹੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਸ਼ਨੇ ਉਪਜਾਇਓ आद अंत एकै अवतार सुई गुरु समझो हमारा नमस्कार तसे को हमारी सकल प्रजा जन आप सवारी सेवकन को सब गुण सुख दीयो श्रतरन को पलमु बदकिओ घड़ घड़ के अंतर की जानत भरे बुरे की पीर पहचानत ਚੀਟੀ ਦੇ ਪੁੰਚਰਿਆ ਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਬੋਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੇ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬ ਉਕਰਹ ਕਰਾ ਕਰ ਤਾਰਾ ਪ੍ਰਜਾ ਤਰਤ ਕਉ ਦੇਹ ਅਪਾਰਾ ਜਦ ਅਕਰਖ ਕਰਤ ਹੋ ਕਬਹੂ ਤੁਮ ਮੈ ਮਨਤ ਦੇਹ ਦਰਸਭ ਹੁ ਜੇਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪੁਨੀ ਬੂਝਿ ਉਚਾਰੈ ਤੁਮ ਸਭ ਹਿਤੇ ਰਹਤ ਨਿਰਾਲਮ ਜਾਣਤ ਬੀਰ ਭੇਦ ਅਰ ਆਲਮ ਨਰੰਕਰ ਨ੍ਰਿਪਕਾਰ ਨਰਲਾੰਬੁ ਆਦ ਅਨੀਲ ਅਨਾਦ ਅਸੰਭਉਤਾ ਕਾਮੂੜੇ ਚਾਰਤ ਪੇਦਾ ਜਾਕੋ ਭੇਵ ਨਿਭਾਵਤ ਵਿਦਾ ਤਾ ਕੋ ਕਰ ਪਾਹਨੇ ਅਨੁਮਾਨਤ ਮਹਾਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੇਵ ਨਰੰਕਾਰ ਕਾ ਚਿਨਤ ਨਹਿ ਪਿਵ ਆਪਿ ਆਪੁ ਨੀ ਬੁਧਹਿ ਜਿਤਿ ਬਰਣਤ ਪਿੰਨ ਪਿੰਨ ਤੋ ਹੈ ਤੇ ਤੇ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿ ਦਸ ਜਾ ਪ੍ਰਥਮ ਸੰਸਾਰਾ ਇਕੈ ਰੂਪਾ ਨੂ ਸਰੂਪਾ ਰੰ ਭੈਉ ਰਾਵ ਕਈ ਭੂਪਾ अंडज जजरज सेति केनि उत्पजखान बोहर रच दीनी कहो फूल राजा हुए बैठा कहो सिमंड भयो शंकरा कैठा सगरे श्रेष्ठ दिखाय चम्पाव आद जुगाद स्वरूप श्याम भाव व्रछा मेरी तुम करो सिख उबार असिक्संग रोधिष्ठ जिते उठवत उत्पाता उद सकल मलेश करुण कथा जे आ सुज तव शरणि परे तिनके दुष्ट दुखत होवे मरे पुर्ख जवन पग परे तिहारे तिनके तुम संकट सब टारे जो कल को एक बार तिहए है ताके काल निकट नहिं अहै रछाय तहै सब काला दुष्ट अरेस्ट रयत तत्काल कृपा दृष्ट तन जाहिने हरे हो ताके ताप तनक मै हरे हो रे सिद्ध कर्म सब होए दुष्ट शाशव सकैन कोई ਇਕ ਬਾਰ ਜਿਨ ਤਵੇਂ ਸੰਭਾਰਾ ਕਾਲ ਭਾਸ ਤੇ ਤਾਹੀ ਉਬਾਰਾ ਜਿਨ ਨਰਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੇ ਲਿਓ ਉਬਾਰੀ ਸਰਬ ਠੋਰ ਮੋਹੋ ਸਹਾਏ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਬਤ ਹੈ ਪਾਤਸ਼ਾਹੇ ਦਸਵੀਂ ਕਬੀਉ ਬਾਚ ਬੇਨਤੀ ਚੌਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੇ ਇਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਵੇ ਤੁਮ ਕਾਬ ਹੋਇ ਆਪ ਹਾਥ ਦੈ ਮਹ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮੋਰ ਛਾਲਜ ਕਰ ਦੇ ਕਰੇ ਸਭ ਬੈਰਨ ਕੋ આજ ਸੰਗ੍ਰਹਿ ਹੈ ਪੂਰਨ ਹੋਏ ਹਮਾਰੇ ਐਸਾ ਤੌਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਬਰ ਨਾ ਧਿਆਉ ਜੋ ਕਰ ਚਾਹੋ ਸੋ ਤੁਮ ਤੇ ਪਾਉਂ ਸੇਵਕ ਸਿਖਾ ਮਾਰੇ ਤਾਰੀ ਇਹ ਚੁਣ ਚੁਣ ਸਤਰ ਹਮਾਰੇ ਮਾਰੀ ਇਹ ਆਪ ਹੱਥ ਦੇ ਮੁਝੇ ਬਰੇ ਮਰਨ ਕਾਲ ਕਾ ਤਰਾਸ ਨੇਵਰੇ ਹੁਜ ਸਰਾ ਹਮਾਰੇ ਪਛਾ ਸ੍ਰੀ ਅਸ ਧੋਜ ਜੂ ਕਰਿਓ ਰਚਾ ਰਾਖ ਲਿਹੁ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਪ੍ਰੀ ਚਤੁਰਦਸ ਕੰਤਾ ਕਾਲ ਪਏ ਬ੍ਰਹਮਾ ਬਪਤਰਾ ਕਾਲ ਪਏ ਸ਼ਿਵ ਜੂ ਅਵਤਰਾ ਕਾਲ ਪਏ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ जमन काल जोगी शिव के ओ वेद राज ब्रह्मा जू थे ओ जमन काल सब लोक स्वारा नमस्कार है तहे हमारा जमन काल सब जगत बनायो देव दैत जशन उपजायो आदि अंत के अवतार आ सुई गुरु समझो हो हमारा ਨਮੇਸ਼ਕਾਰ ਤਿਸ ਹੀ ਕੋ ਹਮਾਰੀ ਸકલ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਧੀਓ ਸ਼ਤਰਣ ਕੋ ਪਲ ਮੋਗਦ ਕੀਓ ਘਟ ਘਟ ਕੇ ਅੰਤਰ ਕੇ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਆਸੂਲਾ ਸਭ ਪਰ ਕਿਰਪਾ ਦ੍ਰਿਸ਼ਟਿ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ سادن کے سخی ایک ایک <تصحیح> پٹ پٹ جان جب یار کر -کر پرجا ترت تب دے اپارا جب اکرخ کر تو ہو کب ہوں تم میں ملت دے تر سب ہوں جیتے بدن سر تار آپ اچارے ਤੁਮ ਸਭੇ ਤੇ ਰਹਤ ਨਿਰਾਲਮ ਜਾਨਤ ਵੇਦ ਭੇਦ ਹਰਿ ਆਲਮ ਨਰੰਕਾਰ ਨਿਰਭਕਾਰ ਨਿਰਨਾਮ ਬਵਾਦ ਅਨੀਲ ਅਨਾਦ ਅਸੰਭੋ ਤਾਕੋ ਮੂੜੇ ਚਾਰਤ ਭੇਦ ਜਾ ਕੋ ਭੇਵ ਨ ਭਾਵਤ ਬਿਦਾ ਤਾਕੋ ਕਰ ਪਾਹਨੇ ਅਨਮਾਨਤ ਮਹਾ ਮੂੜ ਕਸ਼ ਭੇਦ ਨ ਜਾਨਤ महादेव को कहत सदा शिव निरंकार का चिन्हत नह पेव आप अपने बुध है जेती ब्रणत भिन्न भिन्न तो है तेती तुमरान खान जाय पसारा कह वेद सरा प्रथव संसार एकै रूप अनूप स्वरूप रंग भयो राव कह भूपा अंडज जय रज सेतज कीनी उत भुज खान बहर रच दीनी कहु बोलराज वे बैठा कहूं सिमट भयो शंकर अकैठा सगरी श्रेष्ठ दिखाय चंपावो याद जुगाद सरूप स्वयं भाव अब रचा मेरे तुम करो सिखो बार व सिख संगरो दृष्ट जीते उठवत उत्पाता सगले मलेश करो रण काता ਜੇ ਆ ਸੋਜੇ ਤਵ ਸ਼ਰਣੀ ਪਰੇ ਤਨ ਕੇ ਦੁਸ਼ਟ ਦੁਖ ਤੁਹੈ ਮਰੇ ਪੁਰਖ ਜਵਨ ਪਗ ਪ੍ਰੇਤੇ ਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਹੈ ਰਛਾ ਹੋਏ ਤਹੇ ਸਭ ਕਾਲਾ ਦੁਸ਼ਟ ਅਰੈਸ਼ਟ ਟਰੇ ਤਤ ਕਾਲਾ ਕ੍ਰੇਪਾ ਦ੍ਰਿਸ਼ਟ ਤਨ ਜਾਹੇ ਨਿਹਰਿ ਹੋ ਤਾਂ ਕੇ ਤਾਪ ਤਨਕ ਮੈਂ ਹਰਿ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਸ਼ਾਸਵ ਸਕੈ ਨ ਕੋਈ ਇੱਕ ਬਾਰ ਜਨਤ ਮੈਂ ਸੰਭਾਰ ਆਕਾਲ ਫਾਸ ਤੇ ਤਾਹੇ ਉਬਾਰਾ ਜਨ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤੇ ਹਾਰੀ ਆਪ ਹੱਥ ਦੈ ਲੈ ਹੋਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲੈ ਹੋ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀ ਬਾਚਵੀਂ ਅਰਤੀ ਚੌਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰੇ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਬੈ ਤੋਂ ਕਾਬੂ ਹੋਇ ਆਪ ਹੱਥ ਦੇ ਮੁਹਬ ਚਾਬੂ ਸੁਖਿ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰ ਮੋਰ ਛਨ ਜ ਕਰ ਦੇ ਕਰਿਐ ਸਬੈ ਰਣ ਕੋ ਆਜ ਸੰਗ੍ਰਹਿ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੇ ਰਹਿ ਪਿਆਸਾ ਤੁਮ ਛਾੜ ਕੋਈ ਅਵਰਣਾ ਧਿਉ ਜੋ ਬ੍ਰਚ ਹਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀਏ ਹੈ ਚੁਨ ਚੁਨ ਸਤਰ ਹਮਾਰੇ ਮਾਰੀਏ ਹੈ ਆਪ ਬਾਹਦ ਦੇ ਮੁਜਬਰੇ ਅਮਰਨ ਕਾਲ ਕਾ ਤਰਾ ਸੁਨਿਵਰੇ ਇਹੋ ਜੋ ਸਰਾ ਹਮਾਰੇ ਪਛਾ ਸਰੀਆ ਸੁਜੇ ਜੂ ਕਰੇ ਹੋ ਰੱਛਾ ਰਾਖ ਲੈ ਹੋ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਆਤਮ ਹੋ ਪ੍ਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪ ਧਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਸ਼ਨੇ ਉਪਜਾਇਓ आद अंत एकै अवतार सोई गुरु समझो हमारा नमस्कार तसे को हमारी सकल प्रजा जन आप सवारी सेवकन को सब गुण सुख दीयो शतरण को पलमू बदकियो घड़ घड़ के अंतर की जानत भरे बुरे की पीर पहचानत ਚੀਟੀ ਦੇ ਪੁੰਚ ਰਿਆ ਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੇ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬ ਉਕਰਹ ਕਰਾ ਕਰ ਤਾਰਾ ਪ੍ਰਜਾ ਤਰਤ ਕਉ ਦੇਹ ਅਪਾਰ ਜਦ ਅਕਰਖ ਕਰਤ ਹੋ ਕਬਹੂ ਤੁਮ ਮੈ ਮਨਤ ਦੇਹ ਧਰ ਸਭ ਹਉ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪੁਨੀ ਬੂਝ ਉਚਾਰੈ ਤੁਮ ਸਭ ਹਿਤੇ ਰਹਿਤ ਨਿਰਾਲਮ ਜਾਣਤ ਬੀਰ ਭੇਦ ਅਰ ਆਲਮ ਨਰੰਕਰ ਨ੍ਰਿਪਕਾਰ ਨਰਲਾੰਬ ਵਾਦ ਅਨੀਲ ਅਨਾਦ ਅਸੰਭਉਤਾ ਕਾ ਮੂੜੇ ਚਾਰਤ ਪੇਦਾ ਜਾਕੋ ਭੇਵਨ ਭਾਵਤ ਵਿਦਾ ਤਾ ਕੋ ਕਰ ਪਾਣ ਅਨੁਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੇਵ ਨਿਰੰਕਾਰ ਕਾ ਚਿਨਤ ਨਹਿ ਪਿਵ ਆਪਿ ਆਪੁ ਨੀ ਬੁਧਹਿ ਜਿਤਿ ਬਰਨਤ ਪਿੰਨ ਪਿੰਨ ਤੋ ਹੈ ਤੇ ਤੇ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਾ ਨੂਪ ਸਰੂਪਾ ਰੰਗ ਭੈਉ ਰਾਵ ਕਈ ਭੂਪਾ अंडज ज रज सति केनि उद्भज खान बोहर रच दीनी कहो फूल राजा होए बैठा कहो सिमंड भयो शंकरा कैठा सगरे श्रेष्ठ दिखाय चम्पाव आद जुगाद स्वरूप श्याम भाव व्रचा मेरी तुम करो सिख उबार असि संग रोधिष्ठ जिते उठवत उत्पाता सकल मलेश करोण गाथा ਜੇ ਆਸ ਤੁਜ ਤਵ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹੋਵੇ ਮਰੇ ਪੁਰਖ ਜਉਣ ਪਗ ਪ੍ਰੇਤ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਅਹ ਰਚਾ ਹੋਏ ਤਹ ਸਭ ਕਾਲਾ ਦੁਸ਼ਟ ਅਰੇਸ਼ਟ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨੇ ਹਰੇ ਹੋ ਤਾਂ ਕੇ ਤਾਪ ਤਨ ਕਮੈ ਹਰੇ ਹੋ ਰੇ ਸਿਧ ਕਰਮੋ ਸਭ ਹੋਏ ਦੁਸ਼ਟ ਸ਼ਹਾਸ਼ ਵੈ ਸਕੈ ਨ ਕੋਈ ਇਕ ਬਾਰ ਜਿਨ ਤੂੰ ਮੈਂ ਸੰਭਾਰਾ ਕਾਲ ਭਾਸ ਤੇ ਤਾਹੀ ਉਬਾਰਾ ਜਿਨ ਨਰਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੇ ਲੈ ਹੋ ਉਬਾਰੀ ਸਰਬ ਠੋਰ ਮੋਹ ਸਹਾਏ ਦੁਸ਼ਟ ਦੋਖ ਤੇ ਦੇਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ